ਆਈਏ ਪ੍ਰਭੂ ਦੇ ਵਚਨ ਚੋਂ ਦੇਖਦੇ ਹਾਂ। ਸੋ ਜੋ ਅਸੀਂ ਦੇਖ ਰਹੇ ਸੀਗੇ, ਪਹਿਲਾ ਸੈਮੂਅਲ ਚੌਵੀ ਅਧਿਆਏ ਇੱਕ ਤੋਂ ਲੈ ਕੇ ਸੱਤ ਵਚਨ ਤੱਕ ਹੁਣ ਤੱਕ ਅਸੀਂ ਦੇਖ ਚੁੱਕੇ ਹਾਂ। ਸੋ ਇਹਦੇ ਵਿੱਚ ਅਸੀਂ ਕੀ ਦੇਖਿਆ? ਸ਼ਾਉਲ ਔਰ ਦਾਊਦ ਦੋਨੇ ਇੱਕ ਗੁਫਾ ਦੇ ਵਿੱਚ ਆ। ਦਾਊਦ ਕੋਲ ਇੱਕ ਮੌਕਾ ਆ। ਹੁਣ ਸ਼ਾਉਲ ਨੂੰ ਤੂੰ ਕੀ ਕਰ ਦੇ? ਤੂੰ ਮਾਰ ਦੇ। ਤੇਰੇ ਕੋਲ ਮੌਕਾ, ਤੈਨੂੰ ਬੜਾ ਇਹਨੇ ਕੀ ਕੀਤਾ ਹੈ ਭਲਾ? ਤੈਨੂੰ ਬੜਾ ਤੰਗ ਕੀਤਾ ਆ। ਦਾਊਦ, ਹੁਣ ਮੌਕਾ ਆ, ਹੱਥ ਚਲਾ ਲਾ। ਸੋ ਕੀ ਆ, ਦਾਊਦ ਦੇ ਅੰਦਰ ਥੋੜੀ ਦੇਰ ਲਈ ਆ ਸਕਦਾ ਇਦਾਂ ਦਾ ਸੋਚਦਾ ਹੋਊਗਾ, ਸੋਚ ਸਕਦਾ ਸੀ ਕਿ ਪ੍ਰਭੂ ਨੇ ਮੇਰੇ ਅੱਗੇ ਇਹ ਮੌਕਾ ਲਿਆਂਦਾ ਆ ਕਿ ਅੱਜ ਸ਼ਾਉਲ ਮੈਨੂੰ ਪ੍ਰਭੂ ਨੇ ਦੇਤਾ ਆ, ਅੱਜ ਮੈਨੂੰ ਕੀ ਕਰ ਦੇਵਾਂ? ਮਾਰ ਦੇਵਾਂ। ਬੜੇ ਭੈਣ ਭਰਾ ਆਤਮਾ ਦੀ ਅਗਵਾਈ ਨੂੰ ਸਮਝਦੇ ਨਹੀਂ, ਆਤਮਾ ਦੇ ਕੰਮ ਨੂੰ ਸਮਝਦੇ ਨਹੀਂ ਆ। ਕਈ ਵਾਰ ਕੀ ਕਹਿੰਦੇ, ਚਲੋ ਜੀ ਮੈਨੂੰ ਪ੍ਰਭੂ ਦੇ ਆਤਮਾ ਨੇ ਕਿਹਾ। ਕਿਹਾ ਆਤਮਾ ਨਹੀਂ ਹੁੰਦਾ, ਕਿਹਾ ਭਲਾ ਹੁੰਦਾ ਕੀ ਆ? ਹੁੰਦੀ ਮਨ ਦੀ ਆਵਾਜ਼ ਹੀ ਆ। ਤੇ ਕਹਿ ਜ਼ਿਆਦਾਤਰ ਭੈਣ ਭਰਾ ਕੀ ਦਿੰਦੇ? ਮੈਨੂੰ ਪ੍ਰਭੂ ਦੇ ਆਤਮਾ ਨੇ ਕਿਹਾ। ਪ੍ਰਭੂ ਦੇ ਆਤਮਾ ਦੀ ਪਹਿਚਾਣ ਨੂੰ, ਆਵਾਜ਼ ਨੂੰ ਪਹਿਚਾਨਣਾ ਹੈ ਤੇ ਕੀ ਆ, ਸਾਡਾ ਸੰਬੰਧ ਪ੍ਰਭੂ ਦੇ ਨਾਲ ਕਿੰਨਾ ਮਜ਼ਬੂਤ ਹੋਣਾ, ਕਿੰਨਾ ਸਾਨੂੰ ਵਚਨਾਂ ਦੇ ਵਿੱਚ ਆਪਣੇ ਆਪ ਨੂੰ ਮ- ਘੋਲਣਾ ਪੈਣਾ, ਕਿੰਨਾ ਆਪਣੇ ਆਪ ਦੇ ਵਿੱਚ ਵਚਨ ਨੂੰ ਜਮ੍ਹਾਂ ਕਰਨਾ ਪੈਣਾ, ਕਿੰਨੀ ਹਜ਼ੂਰੀ ਚਾਹੀਦੀ ਹੈ ਸਾਨੂੰ ਪ੍ਰਭੂ ਦੇ ਚਰਨਾਂ 'ਚ ਬੈਠਣਾ, ਹਨਾ। ਅੱਜ ਕੋਈ ਪ੍ਰਭੂ ਦੇ ਚਰਨਾਂ 'ਚ ਦੇ ਪੂਰੇ ਦਿਨ ਦੇ ਵਿੱਚ ਕੋਈ ਭੈਣ ਭਰਾ ਭਾਵੇਂ ਅੱਧਾ ਘੰਟਾ ਵੀ ਨਾ ਗੁਜ਼ਾਰਦਾ ਹੋਵੇ, ਤੇ ਜਦੋਂ ਵੀ ਕੋਈ ਉਹਨੇ ਗੱਲ ਕਰਨੀ ਤੇ ਪਤਾ ਕੀ ਕਹਿਣਾ? ਮੈਨੂੰ ਪ੍ਰਭੂ ਦੇ ਆਤਮਾ ਨੇ ਕਿਹਾ। ਮੈਂ ਸੋਚਦਾ ਸੀ ਪ੍ਰਭੂ ਤੇਰਾ ਆਤਮਾ ਇੰਨਾ ਸਸਤਾ ਹੈ। ਹਰ ਕੋਈ ਵਿਅਕਤੀ ਉੱਠ ਕੇ ਕੀ ਕਹਿੰਦਾ ਭਲਾ? ਮੈਨੂੰ ਕੀ ਕਿਹਾ ਭਲਾ? ਮੈਨੂੰ ਪ੍ਰਭੂ ਦੇ, ਭਾਵੇਂ ਉਹ ਦੁਆ ਕਰਦਾ ਵੀ ਨਾ ਹੋਵੇ ਕੋਈ ਆਪਣੇ ਜੀਵਨ ਦੇ ਵਿੱਚ, ਮੈਨੂੰ ਪ੍ਰਭੂ ਦੇ ਆਤਮਾ ਨੇ ਕਿਹਾ ਜੀ। ਪ੍ਰਭੂ ਦੇ ਆਤਮਾ ਦੀ ਆਵਾਜ਼ ਨੂੰ ਪਹਿਚਾਨਣਾ ਤੇ ਕੀ ਆ, ਸਾਡਾ ਸੰਬੰਧ ਕਿੱਦਾਂ ਦਾ ਆ, ਉੱਥੋਂ ਕੀ ਆ ਜਾਂਦਾ ਭਲਾ? ਸਮਝ ਆ ਜਾਂਦਾ। ਹੁਣ ਦਾਊਦ, ਥੋੜੀ ਦੇਰ ਲਈ ਦਾਊਦ ਇਦਾਂ ਦਾ ਸੋਚ ਆ ਸਕਦੀ ਹੈ ਕਿ ਪ੍ਰਭੂ ਨੇ ਮੈਨੂੰ ਮੌਕਾ ਦਿੱਤਾ ਹੈ। ਲੱਗਦਾ ਵੀ ਇਦਾਂ ਹੀ ਆ, ਸੁੱਤਾ ਪਿਆ ਮਾਰ ਦੇ। ਮੇਰੇ ਵਰਗਾ ਆਂਦਾ ਤੇ ਮੈਂ ਕੀ ਕਹਿਣਾ ਸੀ ਭਲਾ? ਲੈ ਵੀ ਪ੍ਰਭੂ ਤੇਰਾ ਧੰਨਵਾਦ, ਹਾਲੇਲੂਇਆ, ਕੀ ਮਿਲ ਗਿਆ ਮੈਨੂੰ? ਮੌਕਾ ਮਿਲ ਗਿਆ, ਇਹਨੇ ਬੜਾ ਸਤਾਇਆ, ਅੱਜ ਤਾਂ ਮੈਨੂੰ ਮਾਰਨਾ ਹੀ ਮਾਰਨਾ। ਬੜੇ ਭੈਣ ਭਰਾਵਾਂ ਦੇ ਜੀਵਨਾਂ 'ਚ ਪਰਮੇਸ਼ਰ ਇਦਾਂ ਦੀਆਂ ਮੌਕੇ, ਇਦਾਂ ਦੀਆਂ ਪ੍ਰਸਥਿਤੀਆਂ ਲੈ ਕੇ ਆਉਂਦਾ। ਕਰ ਲਾ ਆਪਣੀ ਮਰਜ਼ੀ ਨਾਲ, ਕੀ ਹੈ ਭਲਾ? ਕਰ ਲਾ। ਤੇ ਜੇ ਅਸੀਂ ਗਲਤਫਹਿਮੀ ਨੇ ਸਮਝ ਬੈਠੇ ਇਹ ਪਰਮੇਸ਼ਰ ਦੇ ਵੱਲੋਂ, ਇਹ ਪ੍ਰਭੂ ਮੇਰੀ ਕੀ ਕਰ ਰਿਹਾ ਭਲਾ? ਮਦਦ ਕਰ ਰਿਹਾ, ਤੇ ਕੀ ਬਣੂਗਾ ਅਗਰ ਦਾਊਦ ਇਹ ਸੋਚ ਕੇ ਹੱਥ ਚਲਾ ਦਿੰਦਾ? ਫਿਰ ਕਿਤੇ ਨਾ ਕਿਤੇ ਕੀ ਆ ਗਿਆ? ਆਪਣਾ ਹਾਲਾਤ ਆਪ ਠੀਕ ਕਰ ਰਿਹਾ। ਹੱਥ ਚਲਾਉਣ ਦਾ ਤੇ ਬੜੀ ਵਾਰ ਮੌਕਾ ਮਿਲਿਆ ਸੀ, ਕਰ ਸਕਦਾ ਸੀ, ਪਰ ਨਹੀਂ। ਇੱਥੇ ਦਾਊਦ ਦੀ ਸੋਚ ਕੀ ਆ? ਮੈਂ ਆਪਣਾ ਹਾਲਾਤ ਆਪ ਠੀਕ ਨਹੀਂ ਕਰਨਾ। ਜਿਸ ਪਰਮੇਸ਼ਰ ਨੇ ਮੈਨੂੰ ਅੱਜ ਤੱਕ ਸੰਭਾਲਿਆ, ਅੱਜ ਤੱਕ ਚਲਾਇਆ, ਇਹਦੇ ਜਿਉਂਦੇ ਜੀ ਚਲਾਇਆ, ਕਿੰਨੀ ਵਾਰ ਇਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਮੈਨੂੰ ਸੰਭਾਲਦਾ ਆ ਰਿਹਾ, ਉਹ ਅੱਗੇ ਵੀ ਕੀ ਕਰੂਗਾ ਭਲਾ? ਸੰਭਾਲੂਗਾ। ਅੱਜ ਮਾਰ ਕੇ ਕੀ ਹੋ ਜਾਊਗਾ? ਇਸ ਲਈ ਮੇਰੇ ਪਿਆਰੋ ਧਿਆਨ ਰੱਖਣਾ, ਸਾਡੇ ਜੀਵਨ 'ਚ ਵੀ ਪਰਮੇਸ਼ਰ ਇਦਾਂ ਦੇ ਮਾਹੌਲ, ਇਦਾਂ ਦੀਆਂ ਪ੍ਰਸਥਿਤੀਆਂ ਜਦੋਂ ਲੈ ਕੇ ਆਉਂਦਾ, ਧਿਆਨ ਰੱਖਣਾ। ਇਹ ਨਹੀਂ ਕਹਿਣਾ ਲੈ ਵੀ ਪ੍ਰਭੂ ਮੇਰੀ ਮਦਦ ਕਰਤੀ ਹੈ, ਪ੍ਰਭੂ ਨੇ ਹੁਣ ਕਰ ਦੋ।
ਹੁਣ ਚੱਲ ਲਓ। ਧਿਆਨ ਰੱਖਣਾ, ਪ੍ਰਭੂ ਹਾਲਾਤਾਂ ਦੇ ਦੁਆਰਾ ਮੈਨੂੰ ਕੀ ਸਮਝਾ ਰਿਹਾ, ਮੈਨੂੰ ਕੀ ਸਿਖਾਉਣਾ ਚਾਹੁੰਦਾ। ਕਿੰਨਾ ਸਾਨੂੰ ਆਤਮਾ 'ਚ ਮੈਚੁਰ ਹੋਣ ਦੀ ਜ਼ਰੂਰਤ ਹੈ ਜੇ ਇਸ ਚੀਜ਼ ਨੂੰ ਸਮਝਣਾ ਸੀ। ਦੇਖਦੇ ਹੋਏ ਇਹੀ ਲੱਗਦਾ ਨਾ ਪਰਮੇਸ਼ਰ ਨੇ ਹੱਥ 'ਚ ਦੇ ਦਿੱਤਾ ਹੀ, ਮੌਕਾ ਆ, ਕਰ ਲਾ। ਔਰ ਦੇ ਵੀ ਰਿਹਾ ਪਰਮੇਸ਼ਰ, ਦਾਊਦ ਕਰ ਲਾ। ਪਰ ਕੀ ਆ? ਨਹੀਂ, ਮੈਂ ਆਪਣੇ ਬਲ ਦੇ ਨਾਲ ਕੁਛ ਨਹੀਂ ਕਰਨਾ। ਸਾਡੇ ਸਾਹਮਣੇ ਵੀ ਕਈ ਵਾਰ ਇਦਾਂ ਦੇ ਮਾਹੌਲ, ਇਦਾਂ ਦੀਆਂ ਪਰਿਸਥਿਤੀਆਂ ਪਰਮੇਸ਼ਰ ਲੈ ਕੇ ਆਉਂਦਾ ਕਿ ਤੂੰ ਆਪਣੇ ਬਲ ਦੇ ਨਾਲ ਕੀ ਹੈ ਭਲਾ, ਆਪਣੇ ਬਲ ਨਾਲ ਕਰ ਲਾ। ਔਰ ਅੱਜ ਜ਼ਿਆਦਾਤਰ ਭੈਣ ਭਰਾ ਕੀ ਆ, ਆਪਣੇ ਬਲ ਨਾਲ ਹੀ ਕਰਦੇ, ਤੇ ਹੱਥ ਕੀ ਲੱਗਦਾ ਭਲਾ? ਨਿਰਾਸ਼ਾ ਔਰ ਹਤਾਸ਼ਾ। ਔਰ ਅੰਦਰ ਹੀ ਅੰਦਰ ਇੱਕ ਆਵਾਜ਼ ਵੀ ਹੁੰਦੀ ਹੈ, ਮੈਂ ਜੋ ਕਰਨ ਜਾ ਰਿਹਾ ਇਹ ਹੈਗਾ ਪਰਮੇਸ਼ਰ ਦੀ ਇੱਛਾ ਤੋਂ ਬਾਅਦ ਆ, ਸਿਰੇ ਵੀ ਨਹੀਂ ਚੜ੍ਹਨਾ, ਤੇ ਤਾਂ ਵੀ ਕੀ ਹੈ ਭਲਾ, ਤਾਂ ਵੀ ਕਰਨਾ। ਇਹਨਾਂ ਚੀਜ਼ਾਂ ਨੂੰ ਆਪਾਂ ਦੇਖ ਲਿਆ ਸੀ। ਸੋ ਦੇਖ ਰਹੇ ਹਾਂ ਦਾਊਦ ਨੇ ਪੱਲਾ ਕੱਟਿਆ, ਪੱਲਾ ਕੱਟ ਕੇ ਵੀ ਕੀ ਆ, ਪਛਤਾ ਰਿਹਾ ਹੈ। ਦੂਸਰੇ ਕੀ ਕਹਿ ਰਹੇ, ਦਾਊਦ ਅੱਜ ਤੈਨੂੰ ਮੌਕਾ ਮਿਲ ਗਿਆ। ਸਾਡੇ ਜੀਵਨਾਂ 'ਚ ਵੀ ਕਈ ਭੈਣ ਭਰਾ ਐਸੇ ਹੁੰਦੇ, ਸਾਨੂੰ ਪਰਮੇਸ਼ਰ ਦੀ ਇੱਛਾ ਤੋਂ ਹਟਾਉਣ ਲਈ ਕੀ ਹੈ ਭਲਾ, ਬੜਾ ਕੁਛ ਕਹਿੰਦੇ, ਬੜੀਆਂ ਗੱਲਾਂ ਕਰਦੇ। ਔਰ ਅਗਰ ਸਾਡਾ ਸੰਬੰਧ ਪ੍ਰਭੂ ਨਾਲ ਠੀਕ ਨਹੀਂ ਨਾ, ਤੇ ਅਸੀਂ ਕੀ ਹੋ ਜਾਵਾਂਗੇ ਭਲਾ, ਬੜੇ ਆਰਾਮ ਦੇ ਨਾਲ ਚੱਲ ਪਵਾਂਗੇ ਉੱਧਰ ਨੂੰ, ਬੜੇ ਆਰਾਮ ਦੇ ਨਾਲ ਦੂਸਰਿਆਂ ਦੀਆਂ ਗੱਲਾਂ 'ਚ ਆ ਕੇ ਵਚਨ ਨਾਲ ਕੀ ਕਰ ਜਾਵਾਂਗੇ ਭਲਾ, ਸਮਝੌਤਾ ਕਰ ਜਾਵਾਂਗੇ। ਦਾਊਦ ਵੀ ਕਰ ਸਕਦਾ ਸੀ, ਦੂਜੇ ਕਹਿੰਦੇ ਅੱਜ ਮੌਕਾ ਹੀ, ਤੇ ਜਦੋਂ ਉਹਨੇ ਪੱਲਾ ਕੱਟ ਕੇ ਵਾਪਸ ਆ ਗਿਆ, ਫਿਰ ਇਹ ਵੀ ਕਹਿੰਦੇ ਹੋਣਗੇ ਤੇਰੇ 'ਚ ਕੀ ਨਹੀਂ ਭਲਾ ਦਾਊਦ, ਤੇਰੇ 'ਚ ਦਲੇਰੀ ਨਹੀਂ, ਤੇਰੇ 'ਚ ਦਮ ਨਹੀਂ। ਤੇ ਬੜਿਆਂ ਨੇ ਸਾਨੂੰ ਇਦਾਂ ਵੀ ਕਹਿਣਾ, ਜਦੋਂ ਅਸੀਂ ਉਹਨਾਂ ਦੀ ਗੱਲ ਨਾ ਮੰਨੀ, ਉਹਨਾਂ ਦੀ ਗੱਲ ਨੂੰ ਨਾ ਮੰਨ ਕੇ ਚੱਲੇ ਨਾ, ਤਾਂ ਫਿਰ ਸਾ- ਸਾਨੂੰ ਕੀ ਕਹਿਣਾ ਭਲਾ, ਸਾਨੂੰ ਜਲੀਲ ਵੀ ਕਰਨਾ, ਸਾਨੂੰ ਨਿਰਾਸ਼ ਵੀ ਕਰਨਾ, ਸਾਨੂੰ ਇੱਦਾਂ ਇੱਦਾਂ ਦੀਆਂ ਗੱਲਾਂ ਕਹਿਣੀਆਂ ਕਿ ਅਸੀਂ ਮਜਬੂਰ ਹੋ ਕੇ ਕੀ ਹੈ ਭਲਾ ਵਚਨ ਤੋਂ ਬਾਹਰ ਕਰ ਹੀ ਦਈਏ। ਮੇਰੇ ਪਿਆਰੋ ਧਿਆਨ ਰੱਖਣਾ, ਇਸੇ ਲਈ ਅਸੀਂ ਵਚਨ ਸਿੱਖ ਰਹੇ ਹਾਂ, ਇਸੇ ਲਈ ਅਸੀਂ ਪ੍ਰਭੂ ਦੀ ਹਜ਼ੂਰੀ 'ਚ ਸੰਗਤੀ ਪ੍ਰਾਰਥਨਾ ਕਰੀਦੀ ਹੈ ਕਿ ਪ੍ਰਭੂ ਸਾਨੂੰ ਸਮਝ ਗਿਆਨ ਦੇ, ਸਾਨੂੰ ਚੱਲਣਾ ਸਿਖਾਓ, ਆਪਣੇ ਜੀਵਨ 'ਚ ਕਿੱਥੇ ਕੀ ਫੈਸਲਾ ਲੈਣਾ, ਸਾਨੂੰ ਇੰਨੀ ਕੀ ਦੇ ਦੇ ਭਲਾ, ਸਾਨੂੰ ਸਮਝ ਦੇ ਦੇ। ਅਗਰ ਸਮਝ ਨਹੀਂ ਹੋਗੀ, ਆਤਮਾ ਦੀ ਪਹਿਚਾਣ ਨਹੀਂ ਹੋਗੀ ਉਹਦੀ ਆਵਾਜ਼ ਦੀ, ਤੇ ਬੜਾ ਮੁਸ਼ਕਲ ਹੋ ਜਾਊਗਾ। ਇਸ ਕਰਕੇ ਜਦੋਂ ਟਾਈਮ ਮਿਲਦਾ ਪ੍ਰਾਰਥਨਾ ਕਰੋ, ਜਦੋਂ ਸਮੇਂ ਮਿਲਦਾ ਵਚਨ ਪੜ੍ਹੋ, ਜਦੋਂ ਸਮੇਂ ਮਿਲਦਾ ਪ੍ਰਭੂ ਦੇ ਹਜ਼ੂਰੀ 'ਚ, ਚ- ਚਰਨਾਂ 'ਚ ਕੀ ਗੁਜ਼ਾਰੋ ਭਲਾ, ਲੰਬਾ ਸਮਾਂ ਗੁਜ਼ਾਰੋ, ਬੈਠੋ, ਤਾਂ ਜੋ ਪ੍ਰਭੂ ਸਾਨੂੰ ਕੀ ਕਰੇ, ਸਾਨੂੰ ਅਗਵਾਈ ਕਰੇ, ਸਾਨੂੰ ਬਲ ਬਖਸ਼ੇ, ਸਾਨੂੰ ਗਿਆਨ ਪ੍ਰਕਾਸ਼ ਦਾ ਆਤਮਾ ਦੇਵੇ। ਸੋ ਅੱਜ ਲਈ ਇਹ ਥੋੜਾ ਰਿਪੀਟ ਕੀਤਾ ਸੀ, ਹੁਣ ਆਪਾਂ ਅੱਗੇ ਵਧਣ ਜਾ ਰਹੇ ਹਾਂ। ਪਹਿਲਾ ਸੈਮੂਅਲ ਚੌਵੀ ਦੀ ਸੱਤ ਤੱਕ ਹੋ ਗਿਆ, ਹੁਣ ਅੱਠ ਤੋਂ ਦਸ ਪੜ੍ਹ ਲਓ ਜਰਾ, ਅੱਠ ਤੋਂ ਦਸ।
ਇਹਦੇ ਪਿੱਛੋਂ ਦਾਊਦ ਵੀ ਉੱਠ ਕੇ ਉਸ ਖੁੰਦਰ ਵਿੱਚੋਂ ਨਿਕਲਿਆ ਅਤੇ ਸ਼ਾਊਲ ਦੇ ਪਿੱਛੇ ਹਾਕਾਂ ਮਾਰ ਕੇ ਆਖਿਆ, ਹੇ ਮਹਾਰਾਜ ਪਾਤਸ਼ਾਹ।
ਹੂੰ ਹਾਂ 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 ਹੂੰ ਹੂੰ
ਅਤੇ ਸ਼ਾਊਲ ਨੇ ਪਿਛਾਂਹ ਭੌਂ ਕੇ ਜਾਂ ਡਿੱਠਾ।
ਦੇਖ ਰਹੇ ਸੀ ਪਹਿਲਾਂ ਸ਼ਾਊਲ ਨਿਕਲਿਆ ਗੁਫਾ ਚੋਂ, ਉਸ ਤੋਂ ਬਾਅਦ ਕੌਣ ਨਿਕਲਿਆ ਭਲਾ? ਫਿਰ ਦਾਊਦ। ਤੇ ਦਾਊਦ ਕੀ ਕਰਦਾ ਭਲਾ? ਦਾਊਦ ਪਿੱਛੋਂ ਦੀ ਹਾਕਾਂ ਮਾਰ ਕੇ ਕਹਿ ਰਿਹਾ ਆ, ਹਾਂ ਹਾਂ,
ਇਹਦੇ ਪਿੱਛੋਂ ਦਾਊਦ ਵੀ ਉੱਠ ਕੇ ਉਸ ਖੁੰਦਰ ਵਿੱਚੋਂ ਨਿਕਲਿਆ ਅਤੇ ਸ਼ਾਉਲ ਦੇ ਪਿੱਛੇ ਹਾਕਾਂ ਮਾਰ ਕੇ ਆਖਿਆ, ਹੇ ਮਹਾ ਹੇ ਮਹਾਰਾਜ ਪਾ ਹੇ ਮੇਰੇ ਮਹਾਰਾਜ ਪਾਤਸ਼ਾਹ।
ਜੀ। ਹੂੰ ਹਾਂ ਹਾਂ ਜੀ ਹਾਂ
ਅਤੇ ਸ਼ਾਉਲ ਨੇ ਪਿਛਾਂਹ ਭੋਂ ਕੇ ਜਬ ਡਿੱਠਾ ਤਾਂ ਦਾਊਦ ਨੇ ਮੂੰਹ ਪਰਨੇ ਧਰਤੀ ਉੱਤੇ ਡਿੱਗ ਕੇ ਮੱਥਾ ਟੇਕਿਆ।
ਹੂੰ ਹਾਂ ਹਾਂ
ਅਤੇ ਦਾਊਦ ਨੇ ਸ਼ਾਉਲ ਨੂੰ ਆਖਿਆ, ਤੂੰ ਉਹਨਾਂ ਆਦਮੀਆਂ ਦੀਆਂ ਗੱਲਾਂ ਉੱਤੇ ਕਾਹਨੂੰ ਕੰਨ ਲਾਇਆ ਹੈ ਜਿਹੜੇ ਆਖਦੇ ਹਨ, ਭਈ ਵੇਖੋ, ਦਾਊਦ ਤੁਹਾਡੀ ਬੁਰਿਆਈ ਚਾਹੁੰਦਾ ਹੈ।
ਹੂੰ ਦਸ ਤੱਕ ਜਾਣਾ। ਹਾਂ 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 ਜੀ।
ਵੇਖ, ਅੱਜ ਤੂੰ ਆਪਣੀਆਂ ਅੱਖਾਂ ਨਾਲ ਡਿੱਠਾ ਹੈ ਜੋ ਯਹੋਵਾ ਨੇ ਅੱਜ ਹੀ ਕੀਕਰ ਤੈਨੂੰ ਖੁੰਦਰ ਦੇ ਅੰਦਰ ਮੇਰੇ ਵੱਸ ਵਿੱਚ ਕਰ ਦਿੱਤਾ ਸੀ, ਅਤੇ ਕਈਆਂ ਨੇ ਮੈਨੂੰ ਆਖਿਆ ਵੀ, ਉਹਨੂੰ ਮਾਰ ਲੈ,
ਹੂੰ ਹੂੰ ਗੱਲਾਂ ਸੁਣ ਰਹੇ ਦਾਊਦ ਦੀਆਂ? ਹੁਣ ਕਿਹਨੂੰ ਦੱਸ ਰਿਹਾ ਭਲਾ? ਸ਼ਾਉਲ ਨੂੰ ਦੂਰੋਂ ਆਵਾਜ਼ਾਂ ਮਾਰ ਕੇ ਦੱਸਦਾ ਪਿਆ, ਦੇਖ ਅੱਜ ਪਰਮੇਸ਼ਰ ਨੇ ਹੱਥ 'ਚ ਕਰਤਾ ਸੀ ਤੈਨੂੰ ਮੇਰੇ। ਮੇਰੇ ਪਿਆਰੋ, ਪਰਮੇਸ਼ਰ ਨੇ ਹੱਥ 'ਚ ਕੀਤਾ ਸੀ, ਫਿਰ ਦਾਊਦ ਤੂੰ ਮਾਰ ਦੇ। ਤੇ ਕਹਿੰਦਾ ਮੈਨੂੰ ਮੇਰੇ ਨਾਲ ਦਿਆਂ ਨੇ ਕਿਹਾ ਵੀ ਆ ਕਿ ਅੱਜ ਤੇਰੇ ਕੋਲ ਕੀ ਹੈ ਭਲਾ? ਮੌਕਾ ਆ। ਮਜ਼ਾ ਤੇ ਉਦੋਂ ਨਾ ਜਦੋਂ ਸਾਡੇ ਕੋਲ ਮੌਕਾ ਵੀ ਆ, ਤੇ ਅਸੀਂ ਮੌਕੇ ਦਾ ਵੀ ਕੀ ਨਾ ਉਠਾਈਏ ਭਲਾ? ਫਾਇਦਾ ਨਾ ਉਠਾਈਏ। ਕਿਸ ਗੱਲ ਦੇ ਲਈ ਭਲਾ? ਆਪਣੇ ਸੁੱਖ ਦੇ ਲਈ, ਆਪਣੀ ਖੁਸ਼ੀ ਦੇ ਲਈ, ਆਪਣੀ ਸ਼ਾਂਤੀ ਦੇ ਲਈ। ਮੌਕੇ ਦਾ ਫਾਇਦਾ ਕਦੋਂ ਉਠਾਉਣਾ? ਜਦੋਂ ਮੇਰੇ ਕੋਲ ਟਾਈਮ ਆ, ਮੈਂ ਪ੍ਰਭੂ ਦੇ ਚਰਨਾਂ 'ਚ ਬੈਠਣਾ। ਜਦੋਂ ਸਮਾਂ ਹੈ ਉਦੋਂ ਬਾਈਬਲ ਬਾਈਬਲ ਨੂੰ ਪੜ੍ਹਨਾ। ਜਦੋਂ ਸਮਾਂ ਆ ਉਦੋਂ ਹੀ ਸੰਗਤੀ ਕਰਨੀ। ਇਸ ਮੌਕੇ ਦਾ ਫਾਇਦਾ ਉਠਾਉਣਾ, ਪਰ ਆਪਣੀ ਆਪਣੇ ਸੁੱਖ ਲਈ ਕਦੀ ਮੌਕੇ ਦਾ ਫਾਇਦਾ ਨਹੀਂ ਉਠਾਉਣਾ। ਮੌਕੇ ਆਉਗੇ, ਸੁੱਖ ਲੈ ਲਾ, ਸ਼ਾਂਤੀ ਲੈ ਲਾ, ਸਕੂਨ ਲੈ ਲਾ। ਨਹੀਂ, ਦਾਊਦ ਵੀ ਕੀ ਆ? ਜੰਗਲਾਂ 'ਚ ਘੁੰਮਣਾ ਮਨਜ਼ੂਰ ਆ ਮੈਨੂੰ, ਮੈਨੂੰ ਭਗੌੜਿਆਂ ਵਾਂਗੂ ਭੱਜਣਾ ਮਨਜ਼ੂਰ ਆ, ਪਰ ਮੈਂ ਮਾਰਨਾ ਨਹੀਂ। ਕਿਉਂ? ਅਗਰ ਸ਼ਾਉਲ ਮੇਰੇ ਜੀਵਨ 'ਚ ਰੋੜਾ ਹੁੰਦਾ, ਧਿਆਨ ਨਾਲ ਸੁਣਨਾ, ਪਰਮੇਸ਼ਰ ਸ਼ਾਉਲ ਨੂੰ ਕਦੋਂ ਦਾ ਕੀ ਕਰ ਦਿੰਦਾ ਭਲਾ? ਮਾਰ ਦਿੰਦਾ। ਸਾਡੇ ਵੀ ਭੈਣ ਭਰਾ, ਰਿਸ਼ਤੇਦਾਰ, ਕਈ ਕਈ ਯਾਰ ਦੋਸਤ ਮਿੱਤਰ ਇੱਦਾਂ ਦੇ ਹੈਗੇ ਨਾ, ਜਿਹੜੇ ਸਾਡੇ ਜੀਵਨ 'ਚ ਕੀ ਭਲਾ ਰੋੜਾ ਹੋਣਗੇ, ਕਈ ਪ੍ਰਕਾਰ ਦੀਆਂ ਸਾਡੇ ਜੀਵਨ 'ਚ ਰੁਕਾਵਟਾਂ ਪੈਦਾ ਕਰਦੇ ਹੋਣਗੇ, ਕਈ ਪ੍ਰਕਾਰ ਦੇ ਸਾਡੇ ਅੱਗੇ ਮਾਹੌਲ, ਸਾਡੇ ਅੱਗੇ ਪ੍ਰਸਥਿਤੀਆਂ ਇੱਦਾਂ ਦੀਆਂ ਪੈਦਾ ਕਰਦੇ ਹੋਣਗੇ, ਜਿਹਦੇ ਨਾਲ ਸਾਡੇ ਆਤਮਿਕ ਜੀਵਨਾਂ ਨੂੰ ਕੀ ਲੱਗਦੀ? ਸੱਟ ਲੱਗਦੀ, ਜਾਂ ਸਾਡੀ ਪ੍ਰਾਰਥਨਾ ਘਟਦੀ, ਜਾਂ ਸਾਡਾ ਸੰਗਤੀ ਵਚਨ ਘਟਦਾ, ਹਨਾ, ਸਾਨੂੰ ਸਰੀਰਕ ਬਣਾਉਂਦੇ ਆ। ਪਰਮੇਸ਼ਰ ਨੇ ਰੱਖਿਆ ਕਿਉਂ? ਇਹਨਾਂ ਦੇ ਦੁਆਰਾ ਸਾਨੂੰ ਕੀ ਕਰਨਾ ਭਲਾ? ਸਾਡੀਆਂ ਆਦਤਾਂ ਨੂੰ, ਸਾਡੇ ਸੁਭਾਵਾਂ ਨੂੰ ਉਹਨੇ ਬਣਾਉਣਾ। ਸੋ ਸ਼ਾਉਲ ਨੂੰ ਅਜੇ ਤੱਕ ਜ਼ਿੰਦਾ ਕਿਉਂ ਰੱਖਿਆ? ਦਾਊਦ ਤੈਨੂੰ ਬਣਾਉਣਾ। ਇਸ ਲਈ ਦਾਊਦ ਦੀ ਸੋਚ ਕੀ ਆ? ਜੇ ਇਹ ਰੁਕਾਵਟ ਹੁੰਦਾ ਤੇ ਪਰਮੇਸ਼ਰ ਕਦੋਂ ਦਾ ਕੀ ਕਰ ਦਿੰਦਾ? ਮਾਰ ਦਿੰਦਾ। ਇਹ ਰੁਕਾਵਟ ਨਹੀਂ, ਇਸ ਲਈ ਕੀ ਨਹੀਂ ਕਰਦਾ ਭਲਾ? ਇਹਨੂੰ ਮਾਰਦਾ ਨਹੀਂ। ਤੇ ਕੀ ਕਹਿ ਰਿਹਾ? ਮੈਨੂੰ ਨਾਲ ਦੇ ਵੀ ਕਹਿੰਦੇ ਸੀਗੇ। ਹਾਂ, ਅੱਗੇ।
ਪਰ ਮੇਰੀਆਂ ਅੱਖਾਂ ਨੇ ਤੇਰੇ ਉੱਤੇ ਤਰਸ ਖਾਧਾ ਅਤੇ ਮੈਂ ਆਖਿਆ ਕਿ ਮੈਂ ਆਪਣੇ ਸੁਆਮੀ ਉੱਤੇ ਹੱਥ ਨਾ ਚਲਾਵਾਂਗਾ, ਕਿਉਂ ਜੋ ਯਹੋਵਾ ਦਾ ਮਸਹ ਕੀਤਾ ਹੋਇਆ ਹੈ।
ਹਾਂ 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 ਹਾਂ।
ਕਹਿੰਦਾ ਮੈਂ ਕੀ ਆਖਿਆ ਭਲਾ? ਮੈਂ ਆਪਣੇ ਸਵਾਮੀ ਉੱਤੇ ਹੱਥ ਚਲਾਉਣਾ ਨਹੀਂ, ਕਿਉਂਕਿ ਇਹ ਪਰਮੇਸ਼ਰ ਦਾ ਕੀ ਆ? ਮਸਹ ਕੀਤਾ ਹੈ। ਦਾਊਦ ਨੂੰ ਪਤਾ ਆ ਅਭਿਸ਼ੇਕ ਉੱਠ ਚੁੱਕਾ ਆ, ਕਿਉਂਕਿ ਦਾਊਦ ਹੀ ਆ ਜਦੋਂ ਸ਼ਾਉਲ ਤੇ ਦੁਸ਼ਟ ਆਤਮਾ ਉਤਰਦੀ ਪਰਮੇਸ਼ਰ ਦੇ ਵੱਲੋਂ ਤੇ ਦਾਊਦ ਦੀ ਬੀਣਾ ਵਜਾਉਂਦਾ ਤੇ ਸ਼ਾਉਲ ਨੂੰ ਕੀ ਹੁੰਦੀ ਭਲਾ? ਸ਼ਾਂਤੀ ਹੁੰਦੀ, ਤਾਜ਼ਗੀ ਮਿਲਦੀ, ਸਕੂਨ ਮਿਲਦਾ। ਫਿਰ ਵੀ ਦਾਊਦ ਕੀ ਕਹਿ ਰਿਹਾ ਭਲਾ? ਪਰਮੇਸ਼ਰ ਦਾ ਕੀ ਹੈ? ਅਭਿਸ਼ੇਕਤ। ਇਸ ਲਈ ਧਿਆਨ ਰੱਖਣਾ ਮੇਰੇ ਪਿਆਰੋ, ਕੀ ਕਹਿ ਰਿਹਾ ਕਿ ਮੈਂ ਆਪਣੇ ਪ੍ਰਭੂ ਤੇ ਹੱਥ ਨਹੀਂ ਉਠਾਉਣਾ ਕਿਉਂਕਿ ਇਹ ਅਭਿਸ਼ੇਕਤ ਹੈ। ਸਭ ਤੋਂ ਵੱਡੀ ਗੱਲ ਕੀ ਆ? ਦੁਸ਼ਟ ਆਤਮਾ ਆ ਇਹਦੇ ਵਿੱਚ, ਫਿਰ ਵੀ ਦਾਊਦ ਦੀ ਸੋਚ ਆਇਆ। ਸੋਚ ਦੇਖ ਲਓ ਦਾਊਦ ਦੀ। ਇਸ ਲਈ ਮੇਰੇ ਪਿਆਰੋ, ਅਸੀਂ ਵੀ ਕੀ ਦੇਖਣੀ? ਆਪਣੀ ਸੋਚ ਤੇ ਧਿਆਨ ਰੱਖਣਾ, ਸਾਡੀ ਸੋਚ ਕੀ ਹੈ। ਸਰੀਰਕ ਹੋਣ ਦੇ ਨਾਤੇ, ਸੰਸਾਰ 'ਚ ਹੋਣ ਦੇ ਨਾਤੇ ਕਈ ਵਾਰ ਤੈਸ਼ ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਸਾਡੇ ਫੈਸਲੇ ਕਈ ਵਾਰ ਇਦਾਂ ਦੇ ਹੋ ਜਾਂਦੇ ਆ ਜਿਹੜੇ ਇੱਕ ਮਸੀਹੀ ਨੂੰ ਫੱਬਦੇ ਨਹੀਂ ਆ। ਇਸ ਲਈ ਗੁੱਸੇ ਵਿੱਚ ਆ ਕੇ ਸਾਨੂੰ ਕਦੀ ਵੀ ਕੋਈ ਕਦਮ ਉਠਾਉਣਾ ਨਹੀਂ ਚਾਹੀਦਾ। ਸਾਨੂੰ ਠੰਡੇ ਦਿਮਾਗ ਨਾਲ ਬੈਠ ਕੇ ਕੀ ਕਰਨਾ ਚਾਹੀਦਾ? ਵਿਚਾਰ ਕਰਨਾ ਚਾਹੀਦਾ, ਸੋਚਣਾ ਚਾਹੀਦਾ। ਸਭ ਤੋਂ ਪਹਿਲੀ ਗੱਲ, ਮੈਂ ਇੱਕ ਨੂੰ ਆਪਣਾ ਕੀ ਸੌਂਪਿਆ? ਆਪਣਾ ਜੀਵਨ ਦਿੱਤਾ ਹੋਇਆ। ਜਿਹਨੂੰ ਜੀਵਨ ਦਿੱਤਾ ਆ ਉਹਦੀ ਵਿਵਸਥਾ, ਉਹਦਾ ਵਚਨ ਮੈਨੂੰ ਮੈਨੂੰ ਕੀ ਕਹਿ ਰਿਹਾ, ਸਮਝ ਆਇਆ ਕਿ ਨਹੀਂ? ਇੱਕ ਚੀਜ਼ ਮੈਨੂੰ ਬੜੀ ਪਿਆਰੀ ਲੱਗਦੀ, ਅਬਰਾਹਮ ਔਰ ਲੂਤ। ਅਬਰਾਹਮ ਚਾਚਾ ਹੈ, ਲੂਤ ਉਹਦਾ ਭਤੀਜਾ ਹੈ। ਅਬਰਾਹਮ ਦੇ ਔਰ ਲੂਤ ਦੇ ਚਰਵਾਹਿਆਂ ਦੇ ਵਿੱਚ ਜਦੋਂ ਝਗੜਾ ਹੋ ਗਿਆ ਤੇ ਬੜੀ ਗੱਲ ਪਿਆਰੀ ਲੱਗਦੀ ਮੈਨੂੰ, ਅਬਰਾਹਮ ਔਰ ਲੂਤ ਇਕੱਠੇ ਹੋਏ ਤੇ ਅਬਰਾਹਮ ਕੀ ਕਹਿ ਰਿਹਾ ਕਿ ਪਹਿਲ ਲੂਤ ਨੂੰ ਦੇ ਰਿਹਾ ਕਿ ਤੂੰ ਆਪਣੀਆਂ ਅੱਖੀਆਂ ਚੁੱਕ ਲਾ, ਜਿਹੜਾ ਵੀ ਤੈਨੂੰ ਹਿੱਸਾ ਚੰਗਾ ਲੱਗਦਾ, ਜਿਹੜਾ ਪਾਸਾ ਚੰਗਾ ਲੱਗਦਾ ਨਾ, ਤੂੰ ਕੀ ਕਰ ਲਾ ਭਲਾ, ਲੈ ਲਾ। ਔਰ ਵਚਨ 'ਚ ਸਾਨੂੰ ਦੇਖਣ ਨੂੰ ਕੀ ਮਿਲਦਾ ਭਲਾ? ਉਹਨੇ ਚੰਗਾ ਹਿੱਸਾ ਕੀ ਕਰ ਲਿਆ, ਹਰਿਆਲੀ ਵਾਲਾ ਕਿਹਨੇ ਲੈ ਲਿਆ ਭਲਾ? ਲੂਤ ਨੇ ਲੈ ਲਿਆ। ਤੇ ਵਚਨ 'ਚ ਲਿਖਿਆ ਅਬਰਾਹਮ ਕਿੱਧਰ ਨੂੰ ਗਿਆ ਭਲਾ? ਫੇਰ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਿਹਾ, ਫਿਰ ਉਸੇ ਤਰੀਕੇ ਨਾਲ ਰਹਿ ਰਿਹਾ। ਪਰ ਫਿਰ ਵੀ ਜਦੋਂ ਧਿਆਨ ਕਰਦੇ ਆ, ਚੁਣਾਵ ਕਿਹਨੇ ਕੀਤਾ ਭਲਾ? ਚੁਣਾਵ ਲੂਤ ਨੇ ਕੀਤਾ। ਪਹਿਲ ਉਹਨੇ ਲੂਤ ਨੂੰ ਦਿੱਤੀ ਹੈ। ਅਸਲੀ ਮਸੀਹੀ ਵਿਅਕਤੀ ਦਾ ਇੱਕ ਕਰਤੱਵ ਆ, ਅਸਲੀ ਮਸੀਹੀ ਵਿਅਕਤੀ ਇੱਥੋਂ ਪਹਿਚਾਣਿਆ ਜਾਂਦਾ, ਆਪਣੀ ਜ਼ਿੰਦਗੀ 'ਚ ਕਦੀ ਆਪਣੇ ਲਈ ਕਦੀ ਕੀ ਨਾ ਕਰਿਓ, ਪਹਿਲ ਨਾ ਕਰਿਓ। ਕੋਈ ਵੀ ਜਦੋਂ ਗੱਲ ਹੁੰਦੀ ਹੈ ਕੀ ਹੈ ਭਲਾ, ਦੂਸਰੇ ਨੂੰ ਪਹਿਲ ਦੋ, ਕਰ ਲਾ ਤੂੰ ਜਿਹੜਾ ਹਿੱਸਾ ਲੈਣਾ ਲੈ ਲਾ, ਜੋ ਤੈਨੂੰ ਚੰਗਾ ਲੱਗਦਾ ਕੀ ਹੈ ਭਲਾ ਤੂੰ ਕਰ ਲਾ। ਇਹ ਮੈਂ ਆਪਣੇ ਜੀਵਨ ਦੇ ਅਨੁਭਵ ਤੋਂ ਦੱਸਦਾ ਪਿਆ।
ਛੋਟੇ ਹੁੰਦੇ ਤੋਂ ਇਹ ਚੀਜ਼ ਪੜ੍ਹੀ ਹੋਈ ਸੀ, ਅੱਜ ਤੱਕ ਕੀ ਆ, ਅੱਜ ਤੱਕ ਮੈਂ ਇਦਾਂ ਹੀ ਕੀਤਾ। ਆਪਣੇ ਲਈ ਕਦੀ ਵੀ ਕੀ ਨਹੀਂ ਆ, ਆਪਣੇ ਆਪਣੇ ਹੱਕ ਲਈ ਜਾਂ ਆਪਣੇ ਵਾਸਤੇ ਕਦੀ ਕੋਈ ਪਹਿਲ ਨਹੀਂ ਕੀਤੀ ਕਿ ਮੈਨੂੰ ਆਹ ਚਾਹੀਦਾ, ਮੈਂ ਇਦਾਂ ਕਰਾਂ, ਮੈਂ ਉਦਾਂ ਕਰਾਂ। ਹਮੇਸ਼ਾ ਕੀ ਰੱਖਿਆ? ਆਪਣੇ ਆਪ ਨੂੰ ਪਿੱਛੇ ਰੱਖਿਆ। ਵਚਨ 'ਚ ਲਿਖਿਆ, ਜਿਹੜੇ ਆਪਣੇ ਆਪ ਨੂੰ ਪਿੱਛੇ ਰੱਖਦੇ, ਪਰਮੇਸ਼ਰ ਉਹਨਾਂ ਨੂੰ ਕੀ ਕਰਦਾ ਭਲਾ? ਉਹਨਾਂ ਨੂੰ ਉੱਚਾ ਕਰਦਾ। ਲੂਤ ਨੇ ਚੰਗਾ ਹਿੱਸਾ ਚੁਣ ਤਾਂ ਲਿਆ ਆ, ਤੇ ਬਾਅਦ ਚੰਗੇ ਹਿੱਸੇ ਤੇ ਕੀ ਹੋਇਆ ਜੀ ਭਲਾ? ਹਾਂਜੀ, ਆਪਾਂ ਕਿਹੜਾ ਬਾਈਬਲ ਪੜ੍ਹਦੇ ਹਾਂ? ਚੰਗੇ ਹਿੱਸੇ ਤੇ ਕੀ ਆਈ ਉੱਪਰੋਂ ਭਲਾ? ਸਦੂਮ ਅਮੋਰਾ ਤੇ ਅੱਗ ਆਈ, ਸਾਰਾ ਕੁਝ ਕੀ ਹੋ ਗਿਆ? ਨਾਸ਼। ਤੇ ਅਬਰਾਹਮ ਜਿੱਥੇ ਰਹਿ ਰਿਹਾ, ਆਸ਼ੀਸ਼ਿਤ ਹੋਇਆ ਉਹ ਇਲਾਕਾ। ਚੁਣਿਆ ਉਹਨੇ ਨਹੀਂ ਸੀਗਾ, ਪਹਿਲ ਕਿਹਨੂੰ ਦਿੱਤੀ ਭਲਾ? ਇਸ ਲਈ ਮੇਰੇ ਪਿਆਰੋ, ਧਿਆਨ ਰੱਖਣਾ, ਕਦੀ ਵੀ ਆਪਣੇ ਜੀਵਨ ਦੇ ਵਿੱਚ ਆਪਣੇ ਲਈ ਕੁਝ ਕਰਨ ਲਈ ਕੀ ਨਹੀਂ ਹੋਣਾ, ਕਾਹਲੇ ਨਹੀਂ ਪੈਣਾ। ਪਰਮੇਸ਼ਰ ਦਿਲਾਂ ਔਰ ਗੁਰਦਿਆਂ ਨੂੰ ਕੀ ਕਰਦਾ? ਜਾਣਦਾ। ਜੇ ਦੂਲ ਸਾਡੀ ਆ, ਵਿਵਸਥਾ ਵਚਨ ਨੂੰ ਦੇਖਦੇ ਹੋਏ ਫੈਸਲਾ ਲੈ ਰਹੇ ਆ, ਤੇ ਪਰਮੇਸ਼ਰ ਕੀ ਕਰੂਗਾ? ਸਾਨੂੰ ਸਾਡੇ ਜੀਵਨ 'ਚ ਫਤਿਹ ਦਊਗਾ। ਪਰ ਸਾਡੇ ਅੰਦਰ ਸਬਰ ਨਾ ਹੋਣ ਦੇ ਕਾਰਨ ਅਸੀਂ ਕੀ ਕਰਦੇ ਭਲਾ? ਨਹੀਂ ਜੇ ਨਹੀਂ, ਪਹਿਲ ਮੈਂ ਹੀ ਲੈਣੀ, ਜੇ ਮੈਂ ਪਹਿਲ ਨਹੀਂ ਲਈ ਤੇ ਮੇਰਾ ਚੰਗਾ ਹਿੱਸਾ ਕੀ ਹੋਣਾ ਭਲਾ? ਚੰਗੇ ਚੰਗੇ ਵੱਲ ਜਾਓਗੇ ਤਾਂ ਕੀ ਆ? ਮਾਰੇ ਜਾਓਗੇ। ਲੂਤ ਸਾਡੇ ਲਈ ਉਦਾਹਰਨ ਹੈ। ਇਸ ਲਈ ਦਾਊਦ, ਸੋਚ ਦੇਖ ਲਓ, ਦੁਸ਼ਟ ਆਤਮਾ ਹੈ, ਫਿਰ ਵੀ ਕੀ ਕਹਿੰਦਾ ਭਲਾ? ਅਭਿਸ਼ੇਕਤ ਹੈ। ਆਪ ਹੀ ਕੱਢਦਾ ਉਹਦੇ ਵਿੱਚੋਂ। ਸੋਚ ਦੇਖ ਲਓ ਕਿੱਡੀ ਜ਼ਬਰਦਸਤ। ਚਾਹੁੰਦਾ ਤੇ ਅੱਜ ਕੰਮ ਤਮਾਮ ਕਰ ਸਕਦਾ ਸੀ। ਇਸ ਲਈ ਮੇਰੇ ਪਿਆਰੋ, ਧਿਆਨ ਰੱਖਣਾ ਸਾਡੀਆਂ ਸੋਚਾਂ ਕੀ ਹੈ। ਸੋ ਗਿਆਰਾਂ ਤੋਂ ਪੰਦਰਾਂ ਪੜ੍ਹ ਦੋ ਇਹਦਾ।
ਹੇ ਮੇਰੇ ਪਿਤਾ, ਵੇਖ, ਹਾਂ ਇਹ ਵੀ ਵੇਖ, ਤੇਰੀ ਚਾਦਰ ਦਾ ਪੱਲਾ ਮੇਰੇ ਹੱਥ ਵਿੱਚ ਹੈ।
ਹਾਂ। ਹੂੰ ਹੂੰ ਹਾਂ।
ਮੈਂ ਜੋ ਤੇਰੀ ਚਾਦਰ ਦਾ ਪੱਲਾ ਕੱਟ ਲਿਆ, ਪਰ ਤੈਨੂੰ ਨਾ ਮਾਰਿਆ।
ਹੂੰ ਹਾਂ, ਹੁਣ ਦਾਊਦ ਕੀ ਕਹਿ ਰਿਹਾ? ਧਿਆਨ ਕਰੋ, ਕਹਿੰਦਾ ਤੁਹਾਡੀ ਚਾਦਰ ਦਾ ਪੱਲਾ ਕੱਟ ਲਿਆ, ਮੇਰੇ ਹੱਥ ਦੇ ਵਿੱਚ ਆ, ਪਰ ਮੈਂ ਤੁਹਾਡਾ ਕੋਈ ਕੀ ਨਹੀਂ ਕੀਤਾ ਭਲਾ? ਨੁਕਸਾਨ ਨਹੀਂ ਕੀਤਾ। ਹੂੰ
ਸੋ ਹੁਣ ਤੂੰ ਇੱਥੋਂ ਹੀ ਲੱਭ ਅਤੇ ਵੇਖ, ਜੋ ਨਾ ਮੇਰੇ ਹੱਥ ਵਿੱਚ ਖੋਟ ਹੈ ਅਤੇ ਨਾ ਹੀ ਦੋਸ਼ ਹੈ, ਅਤੇ ਮੈਂ ਤੇਰਾ ਕੋਈ ਪਾਪ ਨਹੀਂ ਕੀਤਾ, ਤਾਂ ਵੀ ਤੂੰ ਮੇਰੀ ਜਿੰਦ ਦੇ ਲੈਣ ਨੂੰ ਸ਼ਹਿ ਵਿੱਚ ਲੱਗਾ ਰਹਿੰਦਾ ਹੈ।
ਹਾਂ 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 ਹਾਂ
ਮੇਰਾ ਤੇਰਾ ਨਿਆਂ ਯਹੋਵਾ ਕਰੇ ਅਤੇ ਯਹੋਵਾ ਤੈਥੋਂ ਬਦਲਾ ਲਵੇ, ਪਰ ਮੇਰਾ ਹੱਥ ਤੇਰੇ ਉੱਤੇ ਨਾ ਚੱਲੇਗਾ।
ਹੂੰ ਜੀ। ਹਾਂ, ਹੁਣ ਵੀ ਕੀ ਕਹਿ ਰਿਹਾ ਭਲਾ? ਦੇਖੋ ਕੀ, ਧਿਆਨ ਚ ਰੱਖੋ ਕਿੰਨੀ ਦਲੇਰੀ ਦੇ ਨਾਲ ਦਾਊਦ ਬੋਲਦਾ ਪਿਆ। ਮੇਰਾ ਬਦਲਾ ਕੌਣ ਲਊਗਾ ਭਲਾ? ਯਹੋਵਾ ਪਰਮੇਸ਼ਰ ਹੀ ਬਦਲਾ ਲਊਗਾ। ਉਹੀ ਤੈਨੂੰ ਕੀ ਆ, ਤੈਨੂੰ ਦੇਖੂਗਾ। ਵਿਸ਼ਵਾਸ ਦੇਖ ਲਓ, ਕਿੰਨਾ ਭਰੋਸਾ ਆ ਪਰਮੇਸ਼ਰ ਤੇ। ਜਦੋਂ ਇਹ ਗੱਲ ਕਹਿ ਰਿਹਾ ਤੇ ਉਹਨੂੰ ਪਤਾ ਹੈ ਕਿ ਮੇਰਾ ਪਰਮੇਸ਼ਰ ਜੋ ਕਰਦਾ ਉਹ ਕੀ ਕਰਦਾ ਭਲਾ? ਉਹ ਵਧੀਆ ਕਰਦਾ। ਉਹਦਾ ਚੁਣਾਵ ਗਲਤ ਨਹੀਂ ਹੁੰਦਾ, ਉਹਦਾ ਫੈਸਲਾ ਕਦੇ ਕੀ ਨਹੀਂ ਹੈ, ਗਲਤ ਨਹੀਂ ਹੋਊਗਾ। ਮੈਂ ਤਾਂ ਆਪਣੇ ਪਰਮੇਸ਼ਰ ਤੇ ਛੱਡਿਆ ਹੋਇਆ। ਇਹ ਕੀ ਸਾਡੇ ਵਿੱਚੋਂ ਕੋਈ ਐਸਾ ਹੈ ਜਿਹੜਾ ਇਸ ਦਲੇਰੀ ਨਾਲ ਕਹਿ ਸਕਦਾ, ਮੈਂ ਆਪਣੇ ਜੀਵਨ 'ਚ ਚੱਲਦਾ ਤੇ ਸਭ ਕੁਝ ਕਿੱਥੇ ਸੁੱਟਿਆ ਭਲਾ? ਪਰਮੇਸ਼ਰ ਤੇ ਸੁੱਟਿਆ। ਮੈਂ ਤੇ ਸਭ ਕੁਝ ਕਿੱਥੇ ਸੁੱਟਿਆ ਹੈ ਭਲਾ? ਆਪਣੇ ਤੇ ਸੁੱਟਿਆ ਹੈ।
ਕਿਉਂਕਿ ਪਰਮੇਸ਼ਰ ਕੰਮ ਕਰਦਾ, ਪਰ ਕਦੋਂ ਕਰਦਾ? ਪਹਾੜ ਦੀ ਚੋਟੀ ਤੇ ਲਿਜਾ ਕਰਦਾ, ਜਿੱਥੇ ਸਾਡਾ ਸਬਰ ਕੀ ਹੋ ਜਾਂਦਾ ਭਲਾ? ਟੁੱਟ ਜਾਂਦਾ। ਅਸੀਂ ਕਹਿੰਦੇ ਨਹੀਂ ਅੱਜ ਹੋਣਾ ਚਾਹੀਦਾ, ਕਹਿੰਦਾ ਨਾ ਅੱਜ ਨਹੀਂ ਹੋਣਾ, ਤੇਰਾ ਸਬਰ ਚੈੱਕ ਕਰਨਾ। ਉਦਾਹਰਨਾਂ ਦੇਖ ਰਹੇ ਸੀ ਨਾ ਆਪਾਂ ਫੈਸਲੇ ਵਿੱਚ, ਸ਼ਦਰਕ ਮੇਸ਼ਕ ਅਬੇਦਨਗੋ ਅੱਗ ਦੀ ਭੱਠੀ ਚ ਆ ਕੇ ਆਇਆ ਨਾਲ, ਪਹਿਲਾਂ ਨਹੀਂ ਦਿਖਿਆ। ਦਾਨੀਅਲ ਨੂੰ ਕਦੋਂ ਆਇਆ ਭਲਾ? ਸ਼ੇਰਾਂ ਨੇ ਕੁਛ ਨਹੀਂ ਨਾ ਕਿਹਾ। ਆਪਣੀ ਹਜ਼ੂਰੀ ਦਾ ਅਨੁਭਵ ਕਦੋਂ? ਜਦੋਂ ਸ਼ੇਰਾਂ ਚ ਸੁੱਟਿਆ, ਪਹਿਲਾਂ ਨਹੀਂ ਕੀਤਾ। ਇਸ ਲਈ ਮੇਰੇ ਪਿਆਰੋ ਧਿਆਨ ਰੱਖੋ, ਮੇਰਾ ਭਰੋਸਾ ਕਿੰਨਾ ਕੀਤੇ ਆ, ਪਰ ਮੈਂ ਉਹੀ ਕਰੂਗਾ ਨਿਆਂ ਜੋ ਉਹਨੇ ਕਰਨਾ, ਮੈਂ ਕੁਛ ਨਹੀਂ ਕਰਨਾ। ਅੱਗੇ ਪੜੋ।
ਜਿਵੇਂ ਪੁਰਾਣਿਆਂ ਦੀ ਅਖੌਤ ਵਿੱਚ ਕਿਹਾ ਹੈ ਭਈ ਬੁਰਿਆਰਾਂ ਤੋਂ ਬੁਰਿਆਈ ਹੀ ਹੁੰਦੀ ਹੈ,
ਹਾਂ ਹਾਂ ਕਹਿੰਦਾ ਜਿੱਦਾਂ ਇੱਕ ਪੁਰਾਣਿਆਂ ਦੀ ਅਖੋਤ ਆ ਵੀ ਬੁਰਿਆਵਾਂ ਤੋਂ ਕੀ ਆ ਭਲਾ? ਬੁਰਿਆਈ ਹੁੰਦੀ ਆ। ਹਾਂ
ਪਰ ਮੇਰਾ ਹੱਥ ਤੇਰੇ ਉੱਤੇ ਨਾ ਚੱਲੇਗਾ।
ਜੀ,
ਇਜ਼ਰਾਈਲ ਦਾ ਪਾਤਸ਼ਾਹ ਕਿਹਦੇ ਮਗਰ ਨਿਕਲਿਆ ਹੈ ਅਤੇ ਤੂੰ ਕਿਸ ਦਾ ਪਿੱਛਾ ਕਰਨ ਲਈ ਆਇਆ ਹੈ?
ਪੰਦਰਾਂ ਤੱਕ। ਹਾਂ
ਭਲਾ ਮੋਏ ਹੋਏ ਕੁੱਤੇ ਦਾ ਜਾਂ ਇੱਕ ਪਿੱਸੂ ਦਾ?
ਧਿਆਨ ਦਵੋ, ਕੀ ਕਹਿ ਰਿਹਾ ਭਲਾ? ਕਿੰਨੀ ਦਲੇਰੀ ਦੇ ਨਾਲ ਬੋਲਦਾ ਪਿਆ ਤੇ ਆਪਣੇ ਆਪ ਨੂੰ ਮਰਿਆ ਹੋਇਆ ਕੁੱਤਾ ਕਹਿੰਦੇ ਆ। ਬੋਲਣ ਦਾ ਤਰੀਕਾ ਦੇਖ ਲਓ, ਕਿੰਨੀ ਦਲੇਰੀ ਨਾਲ ਇੱਕ ਰਾਜੇ ਨੂੰ ਗੱਲਾਂ ਕਰਦਾ ਹੈ ਤੇ ਨਾਲ ਆਪਣੇ ਆਪ ਨੂੰ ਪੇਸ਼ ਕਿੱਦਾਂ ਕਰਦਾ ਭਲਾ? ਕਹਿੰਦਾ ਕਿਹਦੇ ਪਿੱਛੇ ਨਿਕਲੇ ਤੁਸੀਂ? ਇੱਕ ਮਰੇ ਹੋਏ ਕੁੱਤੇ ਦੇ ਪਿੱਛੇ? ਮੈਂ ਤੇ ਕਹਿੰਦਾ ਕੀ ਆ ਇੱਕ ਭਲਾ? ਇੱਕ ਪਿੱਸੂ ਆ। ਇੰਨੀ ਦਲੇਰੀ ਦੀਆਂ ਗੱਲਾਂ ਤੇ ਆਪਣੇ ਆਪ ਨੂੰ ਕੀ ਕਰ ਰਿਹਾ, ਕਿੰਨਾ ਕਿੰਨਾ ਨਮਰ ਕਰਦਾ। ਕਹਿੰਦਾ ਮੈਂ ਤੇ ਤੁਹਾਡੇ ਸਾਹਮਣੇ ਕੀ ਆ, ਇੱਕ ਮਰਿਆ ਹੋਇਆ ਕੁੱਤਾ ਆ, ਤੁਸੀਂ ਕਿਹਦੇ ਪਿੱਛੇ ਚੱਲ ਰਹੇ ਹੋ? ਆਪਣੇ ਆਪ ਨੂੰ ਨੀਵਾਂ ਕਰਦਾ। ਤੇ ਅੱਜ ਸਾਡੇ ਅੰਦਰ ਇੱਦਾਂ ਦੀ ਸ਼ਮਤਾ ਨਹੀਂ ਹੈ। ਵਚਨ ਤੇ ਸਾਨੂੰ ਕੀ ਸਿਖਾਉਂਦਾ ਭਲਾ? ਨਮਰ ਰਹਿਣਾ, ਨੀਵਾਂ ਹੋਣਾ, ਸ਼ਾਂਤ ਰਹਿਣਾ। ਤੇ ਸਾਡੇ ਵਿੱਚ ਇਹ ਕੁਆਲਿਟੀ ਕਿੱਥੋਂ ਆਉਣੀ ਹੈ? ਆਊਗੀ ਰੈਪਚਰ ਤੋਂ ਬਾਅਦ ਆਊਗੀ। ਇਹ ਕੁਆਲਿਟੀ ਕਦੋਂ ਆਊਗੀ ਭਲਾ? ਜਦੋਂ ਆਮਦ ਹੋ ਜਾਣੀ, ਕਲੀਸਿਆ ਉਠਾਈ ਜਾਣੀ, ਉਦੋਂ ਹੋਣੀ ਸਾਡੇ ਵਿੱਚ ਇਹ ਕੁਆਲਿਟੀ। ਕੀ ਕਹਿ ਰਹੇ ਇੱਥੇ ਭਲਾ ਆਪਣੇ ਆਪ ਨੂੰ? ਮੈਂ ਮਰਿਆ ਹੋਇਆ ਕੁੱਤਾ। ਨਮਰ ਕਰਦਾ ਆਪਣੇ ਆਪ ਨੂੰ। ਮੌਕਾ ਸੀ, ਪੱਲਾ ਕੱਟਿਆ, ਫਿਰ ਵੀ ਆਪਣੇ ਆਪ ਨੂੰ ਕਿੰਨਾ ਨਮਰ ਕਰ ਰਿਹਾ। ਅੱਗੇ।
ਫਿਰ ਯਹੋਵਾ ਹੀ ਨਿਆਂਈ ਬਣੇ ਅਤੇ ਮੇਰੇ ਤੇਰੇ ਵਿੱਚ ਨਿਤਾਰਾ ਕਰੇ ਅਤੇ ਵੇਖੇ ਅਤੇ ਮੇਰੇ ਝਗੜੇ ਨੂੰ ਨਿਬੇੜੇ ਅਤੇ ਮੈਨੂੰ ਤੇਰੇ ਹੱਥੋਂ ਛੁਡਾਵੇ।
ਹਾਂ ਹਾਂ ਹੂੰ ਹਾਂ, ਠੀਕ ਹੈ ਨਾ। ਹੁਣ ਇੱਥੇ ਕੀ ਸਿੱਖਣ ਨੂੰ ਮਿਲ ਰਿਹਾ ਭਲਾ? ਦਲੇਰੀ ਨਾਲ ਬੋਲਿਆ, ਆਪਣੇ ਆਪ ਨੂੰ ਨਮਰ ਕੀਤਾ। ਆਪਣੇ ਆਪ ਨੂੰ ਨਮਰ ਜਦੋਂ ਕਰ ਰਿਹਾ, ਸਾਨੂੰ ਕੀ ਸਿੱਖਿਆ ਮਿਲ ਰਹੀ ਭਲਾ? ਸਾਨੂੰ ਇਹ ਸਿੱਖਿਆ ਮਿਲਣੀ, ਅਸੀਂ ਵੀ ਆਪਣੇ ਆਪ ਨੂੰ ਕੀ ਕਰਨਾ ਭਲਾ? ਨਮਰ ਸਮਝਣਾ। ਪਰ ਪ੍ਰਭੂ ਸਾਨੂੰ ਜਿੰਨੇ ਮਰਜ਼ੀ ਵੱਡੇ ਮੁਕਾਮ ਤੇ ਲੈ ਜਾਵੇ, ਜਿੰਨੇ ਮਰਜ਼ੀ ਵਧੀਆ ਸਾਨੂੰ ਬਣਾ ਦੇਵੇ ਪਰਮੇਸ਼ਰ, ਚਾਹੇ ਸੰਸਾਰਕ ਤੌਰ ਤੇ ਚਾਹੇ ਆਤਮਿਕ ਤੌਰ ਤੇ, ਅਸੀਂ ਆਪਣੇ ਆਪ ਨੂੰ ਕਦੀ ਕੁਛ ਸਮਝਣਾ ਨਹੀਂ ਆ।
ਅੱਜ ਭੈਣ ਭਰਾ ਆਪਣੇ ਆਪ ਨੂੰ ਕੁਝ ਸਮਝਣ ਦੇ ਕਾਰਨ ਹੀ ਕਾਹਦੇ 'ਚ ਪਏ ਹੋਏ ਭਲਾ? ਮੁਸੀਬਤਾਂ ਦੇ ਵਿੱਚ। ਜਦੋਂ ਆਪਣੇ ਆਪ ਨੂੰ ਕੁਝ ਸਮਝਦੇ ਨਾ, ਮੈਂ ਕੁਝ ਹੈਗਾ ਆ, ਮੇਰੇ ਸਾਹਮਣੇ ਉਹ ਕੀ ਚੀਜ਼ ਆ, ਤੇ ਬਸ ਫਿਰ ਇਸੇ ਕਾਰਨ ਕੀ ਹੈ ਭਲਾ? ਮੁਸੀਬਤ ਦੇ ਵਿੱਚ, ਇਸੇ ਕਾਰਨ ਟੈਨਸ਼ਨਾਂ ਦੇ ਵਿੱਚ, ਇਸੇ ਕਾਰਨ ਅਲੱਗ-ਅਲੱਗ ਘਟਨਾਵਾਂ ਦੇ ਵਿੱਚ ਕੀ ਹੈ ਭਲਾ? ਇਹ ਫਸੇ ਰਹਿੰਦੇ ਮੁਸੀਬਤਾਂ ਦੇ ਵਿੱਚ। ਕਿਉਂ? ਕਿਉਂਕਿ ਆਪਣੇ ਆਪ ਨੂੰ ਕੀ ਕਰਦੇ ਭਲਾ? ਆਪਣੇ ਆਪ ਨੂੰ ਕੁਝ ਸਮਝਦੇ। ਮੇਰੇ ਪਿਆਰੋ, ਅਸੀਂ ਆਪਣੇ ਆਪ ਨੂੰ ਕੁਝ ਸਮਝਣਾ ਨਹੀਂ, ਉਲਟਾ ਕੀ ਕਰਨਾ? ਆਪਣੇ ਆਪ ਨੂੰ ਨਮਰ ਕਰਨਾ, ਜੇ ਮੁਸੀਬਤ ਚੋਂ ਨਿਕਲਣਾ। ਸੋਲਾਂ ਸਤਾਰਾਂ ਵਚਨ।
ਅਜਿਹਾ ਹੋਇਆ, ਜਦ ਦਾਊਦ ਨੇ ਇਹ ਗੱਲਾਂ ਸ਼ਾਊਲ ਨੂੰ ਆਖ ਦਿੱਤੀਆਂ, ਤਾਂ ਸ਼ਾਊਲ ਬੋਲਿਆ, ਹੇ ਮੇਰੇ ਪੁੱਤਰ ਦਾਊਦ, ਇਹ ਤੇਰੀ ਆਵਾਜ਼ ਹੈ?
ਹੂੰ
ਅਤੇ ਸ਼ਾਊਲ ਉੱਚੀ ਆਵਾਜ਼ ਕੱਢ ਕੇ ਰੋਇਆ।
ਹਾਂ।
ਤਾਂ ਉਸਨੇ ਦਾਊਦ ਨੂੰ ਆਖਿਆ।
ਤੁਸੀਂ ਸੁਣ ਰਹੇ ਕੀ ਹੈ ਭਲਾ? ਸ਼ਾਉਲ ਕਹਿੰਦਾ, ਹੇ ਮੇਰੇ ਪੁੱਤਰ, ਇਹ ਕੀ ਹੈ ਭਲਾ? ਆਹਾ, ਕੀ ਹੋ ਗਿਆ ਭਲਾ? ਦਾਊਦ ਜਦੋਂ ਕਿੰਨੇ ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਨਮਰ ਕਰਕੇ ਗੱਲ ਕਰਦਾ, ਸ਼ਾਉਲ ਕੀ ਕਹਿ ਰਿਹਾ? ਹੇ ਮੇਰੇ ਪੁੱਤਰ, ਕੀ ਇਹ ਤੇਰੀ ਆਵਾਜ਼? ਹੁਣ ਦਾਊਦ ਕੀ ਹੋ ਗਿਆ ਜੀ? ਤਿੰਨ ਹਜ਼ਾਰ ਛਾਂਟ ਕੇ ਲੈ ਕੇ ਆਇਆ ਮਾਰਨ ਲਈ। ਦਾਊਦ ਦੀ ਆਵਾਜ਼ ਸੁਣਨ ਤੋਂ ਬਾਅਦ ਕੀ ਕਹਿੰਦਾ ਭਲਾ? ਮੇਰੇ ਪਿਆਰੋ, ਤਰੀਕਾ ਆ ਸਾਨੂੰ ਵਚਨ ਸਮਝ ਗਿਆਨ ਦਿੰਦਾ ਆ, ਅਸੀਂ ਕਿੱਦਾਂ ਕਿਸੇ ਨਾਲ ਪੇਸ਼ ਹੋਣਾ, ਕਿੱਦਾਂ ਕਿਸੇ ਨਾਲ ਗੱਲ ਕਰਨੀ, ਕਿੱਦਾਂ ਆਪਣੇ ਆਪ ਨੂੰ ਕਿਸੇ ਦੇ ਸਾਹਮਣੇ ਪੇਸ਼ ਕਰਨਾ, ਕਿੱਦਾਂ ਆਪਣੇ ਆਪ ਨੂੰ ਚਲਾਉਣਾ ਆ। ਵਚਨ ਸਾਨੂੰ ਸਭ ਕੁਝ ਕੀ ਕਰਦਾ ਭਲਾ? ਸਿਖਾਉਂਦਾ ਆ। ਸੋ ਦਾਊਦ ਚਾਹੁੰਦਾ ਇੱਥੇ ਮਜ਼ਾਕ ਵੀ ਉਡਾ ਸਕਦਾ ਹੈ ਸ਼ਾਉਲ ਦਾ, ਮਜ਼ਾਕ ਉਡਾ ਸਕਦਾ, ਆਪਣਾ ਪੱਲਾ ਚੈੱਕ ਕਰ ਬਈ। ਪਰ ਕੀ ਹੈ ਭਲਾ? ਦਲੇਰੀ ਨਾਲ ਬੋਲਿਆ ਵੀ ਹੈ, ਨਮਰ ਵੀ ਕੀਤਾ, ਮਰਿਆ ਹੋਇਆ ਕੁੱਤਾ ਵੀ ਆਪਣੇ ਆਪ ਨੂੰ ਕਿਹਾ। ਉਹਦੇ ਬੋਲਣ ਦੇ ਤਰੀਕੇ ਦੇ ਨਾਲ ਹੀ ਜੋ ਪੱਲਾ ਕੱਟਿਆ ਆ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸ਼ਾਉਲ ਕੀ ਹੈ ਭਲਾ? ਨਮਰ। ਹੇ ਮੇਰੇ ਪੁੱਤਰ, ਇਹ ਤੇਰੀ ਆਵਾਜ਼ ਆ? ਹਾਂ।
ਤਾਂ ਉਸਨੇ ਦਾਊਦ ਨੂੰ ਆਖਿਆ, ਤੂੰ ਮੈਥੋਂ ਵਧੀਕ ਧਰਮੀ ਹੈ, ਕਿਉਂ ਜੋ ਮੈਂ ਤੇਰੇ ਨਾਲ ਬੁਰਾਈ ਕੀਤੀ, ਪਰ ਤੂੰ ਉਹਦੇ ਵੱਟੇ ਮੇਰੇ ਨਾਲ ਭਲਾਈ ਕੀਤੀ ਹੈ।
ਹਾਂ, ਅੱਗੇ। ਜੀ। ਹਾਂ ਹਾਂ ਕਹਿੰਦਾ ਮੈਂ ਤੇ ਤੇਰੇ ਨਾਲ ਹੁਣ ਤੱਕ ਬੁਰਾਈ ਕੀਤੀ, ਪਰ ਤੂੰ ਤੂੰ ਭਲਾਈ ਕੀਤੀ ਹੈ ਮੇਰੇ ਨਾਲ। ਹਾਂ, ਹੋ ਗਿਆ ਨਾ। ਹੁਣ ਇੱਥੇ ਅਸੀਂ ਕੀ ਦੇਖਦੇ ਭਲਾ? ਇਸ ਗੱਲ ਤੋਂ ਸਾਨੂੰ ਕੀ ਸਿੱਖਣ ਲਈ ਮਿਲਦਾ? ਜਦੋਂ ਅਸੀਂ ਸਾਹਮਣੇ ਵਾਲੇ ਦੀ ਕਮਜ਼ੋਰੀ ਦਾ ਫਾਇਦਾ ਨਹੀਂ ਨਾ ਉਠਾਉਂਦੇ, ਤਾਂ ਫਿਰ ਦੁਸ਼ਮਣ ਦੇ ਮਨ ਦੇ ਵਿੱਚ ਸਾਡੇ ਪ੍ਰਤੀ ਕੀ ਹੁੰਦਾ ਭਲਾ? ਆਦਰ ਹੁੰਦਾ ਹੈ। ਹੁਣ ਦਾਊਦ ਉਹਦੀ ਕਮਜ਼ੋਰੀ ਦਾ ਕੀ ਉਠਾ ਸਕਦਾ ਸੀ ਭਲਾ? ਉਹਦੀ ਕਮਜ਼ੋਰੀ ਦਾ ਫਾਇਦਾ ਉਠਾ ਸਕਦਾ ਸੀ। ਕਮਜ਼ੋਰੀ ਕੀ? ਸੁੱਤਾ ਪਿਆ ਸੀ, ਲੰਘਾ ਦੋ। ਉਹਦੀ ਕਮਜ਼ੋਰੀ ਦਾ ਫਾਇਦਾ ਨਹੀਂ ਉਠਾਇਆ। ਮੇਰੇ ਪਿਆਰੋ, ਜਦੋਂ ਅਸੀਂ ਕਿਸੇ ਦੀਆਂ ਕਮਜ਼ੋਰੀਆਂ ਦਾ ਫਾਇਦਾ ਨਹੀਂ ਉਠਾਵਾਂਗੇ ਨਾ, ਤੇ ਸਾਹਮਣੇ ਵਾਲੇ ਦੇ ਅੰਦਰ ਸਾਡੇ ਪ੍ਰਤੀ ਕੀ ਹੁੰਦਾ ਫਿਰ? ਆਦਰ ਹੁੰਦਾ, ਰਿਸਪੈਕਟ ਹੁੰਦੀ। ਅੱਜ ਅਸੀਂ ਆਦਰ ਚਾਹੁੰਦੇ ਹਾਂ, ਪਰ ਕਮਜ਼ੋਰੀਆਂ ਦਾ ਫਾਇਦਾ ਉਠਾਉਣਾ ਨਹੀਂ ਛੱਡਣਾ ਚਾਹੁੰਦੇ।
ਤੇ ਜੇ ਆਦਰ ਚਾਹੁਣਾ ਤੇ ਫਿਰ ਕੀ ਹੈ ਭਲਾ? ਕਿਸੇ ਦੀ ਕਮਜ਼ੋਰੀ ਦਾ ਕੀ ਨਹੀਂ ਉਠਾਉਣਾ, ਫਾਇਦਾ ਨਹੀਂ ਉਠਾਉਣਾ। ਮੈਂ ਤੇ ਇੱਕ ਚੀਜ਼ ਬੋਲ ਰਿਹਾ, ਇਹਨੂੰ ਕਈ ਕਈ ਵਿਸ਼ਿਆਂ ਦੇ ਵਿੱਚ ਅਸੀਂ ਇਹਨੂੰ ਦੇਖ ਸਕਦੇ ਹਾਂ, ਆਪਣੇ ਜੀਵਨ 'ਚ ਜਾਣ ਸਕਦੇ ਹਾਂ, ਕਈ ਚੀਜ਼ਾਂ ਨੂੰ ਆਪਣੇ ਜੀਵਨ 'ਚ ਵਿਚਾਰ ਕਰ ਸਕਦੇ ਇਹਨਾਂ ਗੱਲਾਂ ਦੇ ਉੱਪਰ, ਠੀਕ ਹੈ ਨਾ? ਅਗਰ ਕੋਈ ਸਾਡੇ ਤੋਂ ਘੱਟ ਸਿਆਣਾ ਹੈ ਤੇ ਉਹਦੇ ਸਾਹਮਣੇ ਸਾਨੂੰ ਜ਼ਿਆਦਾ ਸਿਆਣਾ ਬਣਨ ਦੀ ਕੀ ਨਹੀਂ ਬਣਾ ਲੋੜ ਨਹੀਂ ਹੈ। ਆਪਣੇ ਆਪ ਨੂੰ ਕਿੱਦਾਂ ਦਾ ਬਣਾ ਲਓ, ਉਹਦੇ ਅੱਗੇ ਉੱਦਾਂ ਦਾ ਕਰ ਲਓ ਵੀ ਭਾਈ ਤੂੰ ਮੇਰੇ ਤੋਂ ਜ਼ਿਆਦਾ ਸਮਝਦਾਰ ਆ। ਜੇ ਮੈਨੂੰ ਜ਼ਿਆਦਾ ਵਧੀਆ ਵਚਨ ਸੁਣਾਉਣਾ ਹੁੰਦਾ ਤੇ ਮੈਂ ਦੂਜੇ ਸਾਹਮਣੇ ਪੇਸ਼ ਨਹੀਂ ਕਰਨਾ ਕਿ ਮੈਂ ਤੇਰੇ ਤੋਂ ਕੀ ਭਲਾ ਜ਼ਿਆਦਾ ਵਧੀਆ ਸੁਣਾ ਲੈਣਾ। ਜੇ ਸਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸੁਣਨਾ ਹੁੰਦਾ ਤੇ ਮੈਂ ਕਿਸੇ ਸਾਹਮਣੇ ਇਹ ਪੇਸ਼ ਨਹੀਂ ਕਰਨਾ ਕਿ ਮੈਂ ਬੜਾ ਵਧੀਆ ਸੁਣ ਲੈਣਾ। ਜੇ ਮੈਨੂੰ ਵਧੀਆ ਗਾਉਣਾ ਹੁੰਦਾ, ਵਜਾਉਣਾ ਹੁੰਦਾ, ਬੰਦਗੀ 'ਚ ਟਾਈਮ ਸਿਰ ਆਉਣਾ ਹੁੰਦਾ ਤੇ ਮੈਂ ਦੂਜੇ ਨੂੰ ਜਿਹੜਾ ਲੇਟ ਹੁੰਦਾ ਉਹਨੂੰ ਇਹ ਨਹੀਂ ਕਰਨਾ, ਜਲੀਲ ਨਹੀਂ ਕਰਨਾ ਵੀ ਤੂੰ ਲੇਟ ਹੋਣਾ ਤੇ ਮੈਂ ਪਹਿਲਾਂ, ਸਗੋਂ ਅਗਲੇ ਨੂੰ ਉਤਸ਼ਾਹ ਦੇਣਾ, ਅਗਲੇ ਨੂੰ ਹੌਸਲਾ ਦਲੇਰੀ ਦਿਓ, ਭਾਈ ਥੋੜਾ ਜਿਹਾ ਲੇਟ ਆਇਆ, ਅਗਲੀ ਵਾਰ ਆਪਾਂ ਕੀ ਕਰਨਾ ਭਲਾ? ਆਪਾਂ ਆਪਾਂ ਇਹ ਨਹੀਂ ਕਹਿਣਾ ਕਿ ਤੂੰ, ਅਗਲੀ ਵਾਰ ਆਪਾਂ ਕੀ ਹੋਣਾ ਭਲਾ? ਟਾਈਮ ਸਿਰ। ਸੋ ਇਧਰ ਕੀ ਆ? ਕਮਜ਼ੋਰੀ ਦਾ ਫਾਇਦਾ ਨਹੀਂ ਉਠਾਇਆ ਔਰ ਦੁਸ਼ਮਣ ਦੇ ਮਨ ਦੇ ਵਿੱਚ ਦਾਊਦ ਲਈ ਕੀ ਆ ਗਿਆ ਭਲਾ? ਆਦਰ ਆ ਗਿਆ। ਆਈਏ ਅੱਜ ਲਈ ਇੰਨਾ ਬਹੁਤ ਆ, ਪ੍ਰਾਰਥਨਾ ਕਰਦੇ। ਸਰਵ ਸ਼ਕਤੀਮਾਨ ਪਿਤਾ, ਧੰਨਵਾਦ ਹੋ ਖੁਦਾਵੰਦ ਅੱਜ ਦੇ ਇਸ ਵਚਨ ਦੇ ਵਾਸਤੇ। ਖੁਦਾਵੰਦ, ਅੱਜ ਇੱਕ ਵਾਰ ਫਿਰ ਤੁਸੀਂ ਸਾਡੇ ਨਾਲ ਬੋਲੇ ਹੋ। ਪ੍ਰਭੂ, ਸੱਚਮੁੱਚ ਤੁਹਾਡੇ ਵਚਨ ਜਿਉਂਦੇ ਆ, ਗੁਣਕਾਰ ਆ, ਸੱਚੇ ਆ ਪ੍ਰਭੂ, ਔਰ ਇਹ ਵਚਨ ਸਾਨੂੰ ਹੌਸਲਾ ਬਲ ਦਿੰਦਾ ਆ। ਧੰਨਵਾਦ। ਇਹਨਾਂ ਵਚਨਾਂ ਦੇ ਅਨੁਸਾਰ ਸਾਨੂੰ ਇੱਕ ਇੱਕ ਨੂੰ ਹੋਣ ਲਈ ਕਿਰਪਾ ਦਿਓ। ਜਿੰਨੇ ਭੈਣ ਭਰਾ ਤੇਰੀ ਆਵਾਜ਼ ਨੂੰ ਸੁਣਨ, ਆਸ਼ੀਸ਼ ਪਾਉਣ, ਬਲ ਪਾਉਣ ਔਰ ਤੁਹਾਡਾ ਨਾਮ ਸਾਡੇ ਇੱਕ ਇੱਕ ਦੇ ਜੀਵਨਾਂ 'ਚ ਮਹਿਮਾ ਪਾਏ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ, ਆਮੀਨ।